ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ, ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਇੱਕ ਬਹੁਤ ਹੀ ਵੱਡੇ ਇਤਿਹਾਸਕ ਸ਼ਹਿਰ ਦੇ ਵਿੱਚ ਖੜੇ ਹਾਂ, ਦੀਨਾਨਗਰ। ਦੀਨਾਨਗਰ ਪਠਾਨਕੋਟ ਤੋਂ ਜਿਹੜਾ ਬਿਲਕੁਲ ਨਜ਼ਦੀਕ ਆ, ਇਧਰੋਂ ਗੁਰਦਾਸਪੁਰ ਅੰਮ੍ਰਿਤਸਰ ਤੋਂ ਜਿਹੜਾ ਬਿਲਕੁਲ ਨਜ਼ਦੀਕ ਆ। ਅਸੀਂ ਪਹੁੰਚੇ ਹਾਂ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਜਿਹੜੀ ਜੁੜੀ ਇਮਾਰਤ ਆ। ਤੁਸੀਂ ਪਿੱਛੇ ਵੇਖੋ, ਇਹ ਆ ਬਾਰਾਂਦਰੀ। ਉਹ ਬਾਰਾਂਦਰੀ ਆ ਜਿੱਥੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਪਹਾੜੀ ਰਾਜਿਆਂ ਤੋਂ ਜਿਹੜਾ ਟੈਕਸ ਵਸੂਲਿਆ ਕਰਦੇ ਸੀਗੇ। ਤੁਸੀਂ ਆਸ-ਪਾਸ ਦਾ ਦ੍ਰਿਸ਼ ਵੇਖੋ ਕਿ ਇੱਥੇ ਬਹੁਤ ਹੀ ਵਧੀਆ ਹਰਿਆਲੀ ਆ, ਅੰਬਾਂ ਦੇ ਬਹੁਤ ਹੀ ਵਧੀਆ ਬੂਟੇ ਨੇ। ਇਹ ਬਾਰਾਂਦਰੀ ਦੀ ਕਿਸੇ ਵੇਲੇ ਜਿਹੜੀ ਇੰਨੀ ਕੁ ਸ਼ਾਨੋ ਸ਼ੌਕਤ ਹੁੰਦੀ ਸੀ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਲਾਹੌਰ ਤੋਂ ਚੱਲਦੇ ਸੀ ਤੇ ਇੱਕ ਰਾਤ ਹੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਰੁਕਦੇ ਸੀ। ਉਸ ਤੋਂ ਬਾਅਦ ਆ ਫਿਰ ਜਿਹੜਾ ਜਦੋਂ ਸਵੇਰ ਹੁੰਦੀ ਸੀ, ਫਿਰ ਦੀਨਾਨਗਰ ਨੂੰ ਜਿਹੜਾ ਆਪਣਾ ਉਹ ਰੁੱਖ ਕਰਦੇ ਸੀ। ਇੱਥੇ ਆ ਕੇ ਜਿਹੜਾ ਪਹਾੜੀ ਰਾਜਿਆਂ ਤੋਂ ਜਿਹੜਾ ਟੈਕਸ ਵਸੂਲਿਆ ਜਾਂਦਾ ਸੀ। ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੀ ਕਿੰਨੀ ਚੜ੍ਹਾਈ ਸੀ, ਕਿੰਨੀ ਸ਼ਾਨੋ ਸ਼ੌਕਤ ਸੀ ਤੇ ਇਸ ਇਮਾਰਤ ਦੇ ਵਿੱਚ ਕਿੰਨੀਆਂ ਜਿਹੜੀਆਂ ਸਜਾਵਟਾਂ ਉਹਨਾਂ ਦੇ ਆਉਣ ਤੇ ਹੁੰਦੀਆਂ ਸੀ। ਤੇ ਆਓ ਨਾਲੇ ਵੇਖਦੇ ਹਾਂ ਇਹ ਬਾਰਾਂਦਰੀ ਤੇ ਨਾਲੇ ਕਰਦੇ ਹਾਂ ਗੱਲਾਂ ਬਾਤਾਂ। ਆਜੋ। ਹਾਂਜੀ ਦੋਸਤੋ, ਇਸ ਬਾਰਾਂਦਰੀ ਦੀ ਜਿਹੜੀ ਬਾਹਰ ਦੀ ਇਮਾਰਤ ਆ, ਉਹ ਵੇਖਦੇ ਆ ਕਿ ਇੰਨਾ ਸਮਾਂ ਹੋ ਗਿਆ, ਇੰਨੀਆਂ ਸਦੀਆਂ ਬੀਤ ਗਈਆਂ ਨੇ, ਪਰ ਅੱਜ ਵੀ ਜਿਹੜੀ ਬਾਰਾਂਦਰੀ ਬਹੁਤ ਹੀ ਸੋਹਣੀ ਹਾਲਤ ਦੇ ਵਿੱਚ ਖੜੀ ਆ। ਕੁਝ ਛੱਤਾਂ ਜਿਹੜੀਆਂ ਟੁੱਟ ਚੁੱਕੀਆਂ ਨੇ। ਤੇ ਆਓ ਸਭ ਤੋਂ ਪਹਿਲਾਂ ਆਪਾਂ ਇਹਦੀ ਆ ਚਾਰ ਦੀਵਾਰੀ ਵੇਖਦੇ ਆ ਤੇ ਆਪਾਂ ਵੇਖਦੇ ਆ ਕਿ ਕਿੰਨੀ ਸੋਹਣੇ ਤਰੀਕੇ ਨਾਲ ਉਦੋਂ ਇਹ ਬਾਰਾਂਦਰੀ ਬਣਾਈ ਗਈ ਸੀ। ਉਸ ਤੋਂ ਬਾਅਦ ਆਪਾਂ ਹੋਰ ਗੱਲ ਕਰਦੇ ਆ। ਆ ਤੁਸੀਂ ਅੱਗੇ ਲਿਆ ਕੇ ਵਿਖਾ ਦਿਓ।
ਆਓ ਦੋਸਤੋ, ਵੇਖਦੇ ਹਾਂ ਇਸ ਚਾਰ ਦੀਵਾਰੀ ਨੂੰ, ਇਸ ਬਾਰਾਂਦਰੀ ਨੂੰ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਉਸ ਵੇਲੇ ਕਿੰਨੀ ਚੜ੍ਹਾਈ ਸੀ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਹੋਣ ਦਾ ਖਿਤਾਬ ਹਾਸਲ ਸੀ, ਕਿਉਂਕਿ ਉਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਬਹੁਤ ਹੀ ਦੂਰ ਦੂਰ ਤੱਕ ਜਿਹੜਾ ਫੈਲਿਆ ਸੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਹਰ ਬੰਨੇ ਚਰਚਾ ਹੁੰਦੀ ਸੀ, ਕਿਉਂਕਿ ਉਹਨਾਂ ਦੇ ਰਾਜ ਪਾਠ ਦੇ ਵਿੱਚ ਹਰ ਇੱਕ ਨੂੰ ਜਿਹੜਾ ਸੁੱਖ ਸਹੂਲਤਾਂ ਮਿਲਦੀਆਂ ਸੀ। ਤੇ ਆਓ ਵੇਖਦੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਇਹ ਜੁੜੀ ਬਾਰਾਂਦਰੀ, ਜਿੱਥੇ ਆ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਗਰਮੀਆਂ ਦੀ ਰੁੱਤ ਦੇ ਵਿੱਚ ਅੰਬਾਂ ਦਾ ਜਿਹੜਾ ਆਨੰਦ ਮਾਣਦੇ ਸੀ, ਠੰਡੀਆਂ ਛਾਵਾਂ ਤੇ ਠੰਡੀਆਂ ਹਵਾਵਾਂ ਤੇ ਜਿਹੜਾ ਵੱਖ-ਵੱਖ ਤਰ੍ਹਾਂ ਦੀਆਂ ਕਿਸਮਾਂ ਦੇ ਅੰਬ, ਅੰਬਾਂ ਦਾ ਜਿਹੜਾ ਲੁਤਫ ਉਠਾਉਂਦੇ ਸੀ। ਤੇ ਆਓ ਵੇਖਦੇ ਹਾਂ ਇਹ ਬਾਰਾਂਦਰੀ।
ਹਾਂਜੀ ਦੋਸਤੋ, ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਇਸ ਜਗ੍ਹਾ ਤੇ ਜਿਹੜਾ ਪਹਾੜੀ ਰਾਜਿਆਂ ਤੋਂ ਟੈਕਸ ਵਸੂਲਣ ਆਉਂਦੇ ਸੀਗੇ, ਉਸ ਟਾਈਮ ਜਿਹੜਾ ਇੱਥੇ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੁੰਦੀਆਂ ਸੀ। ਤੁਸੀਂ ਇਹ ਕੰਧਾਂ ਵੇਖੋਗੇ, ਕੰਧਾਂ ਤੇ ਜਿਹੜੀ ਪੇਂਟਿੰਗ ਹੋਈ ਆ ਬਹੁਤ ਹੀ ਮਤਲਬ ਕਿ ਪੱਕੇ ਜਿਹੜੇ ਆ ਤਰੀਕੇ ਦੇ ਨਾਲ ਹੋਈ ਸੀ ਤੇ ਅੱਜ ਵੀ ਜਿਹੜੀ ਪੇਂਟਿੰਗ ਆ ਉਹ ਆਪਣੇ ਹੋਣ ਦਾ ਜਿਹੜਾ ਵਾ ਸਬੂਤ ਦੇ ਰਹੀ ਆ, ਕਿਉਂਕਿ ਇਹ ਪੱਕਿਆਂ ਰੰਗਾਂ ਤੋਂ ਬਣਦੀ ਸੀ। ਇਹ ਤੁਸੀਂ ਜਿਹੜਾ ਥੱਲੇ ਫਰਸ਼ ਵੇਖ ਰਹੇ ਜੋ, ਇਸ ਫਰਸ਼ ਤੇ ਉਸ ਟਾਈਮ ਜਿਹੜਾ ਨਾ ਰੰਗਾਂ ਦੀਆਂ ਬਹੁਤ ਜ਼ਿਆਦੀਆਂ ਸਜਾਵਟਾਂ ਹੁੰਦੀਆਂ ਸੀ। ਇੱਥੇ ਮਹਿੰਗੀਆਂ ਮਹਿੰਗੇ ਜਿਹੜੇ ਆ ਪਰਦੇ, ਬਹੁਤ ਹੀ ਜਿਹੜੇ ਕੀਮਤੀ ਗਲੀਚੇ ਜਿਹੜੇ ਉਹ ਵਿਛਾਏ ਜਾਂਦੇ ਸੀ। ਤੇ ਸਭ ਤੋਂ ਵੱਡੀ ਇਹ ਗੱਲ ਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਇੱਥੇ ਆਉਂਦੇ ਸੀ ਤੇ ਉਹ ਸੋਨੇ ਦੇ ਤਖਤ ਤੇ ਬੈਠਦੇ ਸੀਗੇ ਤੇ ਉਹਨਾਂ ਦੀ ਇਹ ਜਿਹੜੀ ਬਾਂਹ ਵਾ ਉਹਨਾਂ ਤੇ ਕੋਹੇ ਨੂਰ ਜਿਹੜਾ ਬੰਨਿਆ ਹੁੰਦਾ ਸੀ। ਤੇ ਇਹ ਬਹੁਤ ਵੱਡੀ ਗੱਲ ਸੀ ਕਿ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਬਹੁਤ ਦੂਰ ਤੱਕ ਜਿਹੜਾ ਫੈਲਿਆ ਹੁੰਦਾ ਸੀਗਾ। ਤੇ ਉਹ ਜਦੋਂ ਪਹਾੜੀ ਰਾਜਿਆਂ ਤੋਂ ਇੱਥੇ ਟੈਕਸ ਵਸੂਲਦੇ ਸੀਗੇ ਤੇ ਇਸ ਜਗ੍ਹਾ ਤੇ ਜਿਹੜਾ ਬਹੁਤ ਜ਼ਿਆਦੀਆਂ ਰੌਣਕਾਂ ਲੱਗੀਆਂ ਹੁੰਦੀਆਂ ਸੀਗੀਆਂ ਤੇ ਸੋਨੇ ਦੇ ਸਿੰਘਾਸਨ ਤੇ ਬੈਠੇ, ਯਾਨੀ ਕਿ ਸੋਨੇ ਦੇ ਤਖਤ ਤੇ ਬੈਠੇ Maharaja Ranjit Singh ji ਦੀ ਬਾਂਹ ਤੇ ਕੋਹੇ ਨੂਰ ਬੰਨਿਆ ਉਸ ਟਾਈਮ ਜਿਹੜਾ ਬਹੁਤ ਹੀ ਜਿਹੜਾ ਸੋਹਣਾ ਲੱਗਦਾ ਸੀਗਾ ਉਸ ਸਮੇਂ ਤੇ। ਆਓ ਆਪਾਂ ਵੇਖਦੇ ਹਾਂ ਇਹ ਅੰਦਰੋਂ ਬਾਰਾਂ ਦਰੀ ਕਿ ਅੱਜ ਵੀ ਜਿਹੜੀ ਪੇਂਟਿੰਗ ਆ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਹੋਈ ਆ ਤੇ ਕੰਧਾਂ ਵੀ ਆਪਣੀ ਮਜ਼ਬੂਤੀ ਦੇ ਨਾਲ ਖੜੀਆਂ ਨੇ। ਪਰ ਕਿਤੇ ਨਾ ਕਿਤੇ ਤੁਸੀਂ ਵੇਖੋਗੇ ਇਹਦੇ ਵਿੱਚ ਨਾ ਦਰਖਤ ਉੱਗ ਆਏ ਨੇ, ਤੇ ਉਹ ਜਿਹੜੇ ਦਰਖਤ ਉੱਗ ਆਏ ਆ ਤੋਂ ਕਿਤੇ ਨਾ ਕਿਤੇ ਜਿਹੜੀਆਂ ਇਹਨੂੰ ਚਾਰ ਦੀਵਾਰੀ ਦੀਆਂ ਕੰਧਾਂ ਨੂੰ ਪਾੜੀ ਜਾਂਦੇ ਨੇ, ਤੋੜੀ ਜਾਂਦੇ ਨੇ। ਤੁਸੀਂ ਪਿੱਛੇ ਮੇਰੇ ਉੱਪਰ ਵੇਖੋਗੇ ਜਿਹੜੀਆਂ ਛੱਤਾਂ ਵਾ ਸਮੇਂ ਦੇ ਨਾਲ ਨਾਲ ਉਹ ਛੱਤਾਂ ਵੀ ਢਹਿ ਚੁੱਕੀਆਂ ਨੇ। ਪਰ ਜਦੋਂ ਕਿਤੇ ਨਿਗਾਹ ਪੈਂਦੀ ਆ ਆਪਣੀ ਕਿਸੇ ਪੇਂਟਿੰਗ ਦੇ ਵਿੱਚ ਤੇ ਉਹ ਕਲਰ ਜਿਹੜੇ ਆ ਅੱਜ ਵੀ ਕਲਰ ਜਿਹੜਾ ਇਹਨਾਂ ਕੰਧਾਂ ਤੋਂ ਉਤਰੇ ਨਹੀਂ। ਪਰ ਤੁਸੀਂ ਇੱਧਰ ਵੇਖੋ ਕਿ ਕਈ ਇਹੋ ਜਿਹੇ ਲੋਕ ਆਉਂਦੇ ਆ ਕਿ ਜਿਹੜੇ ਆ ਕੋਲਿਆਂ ਦੇ ਨਾਲ ਜਾਂ ਕਿਸੇ ਰੋੜੇ ਦੇ ਨਾਲ ਇਹਨਾਂ ਕੰਧਾਂ ਦੇ ਉੱਤੇ ਨਾਂ ਲਿਖ ਦਿੰਦੇ ਆ, ਤੇ ਕਿਉਂਕਿ ਨਾਮ ਤੇ ਉਹਨਾਂ ਦਾ ਹੀ ਰਹਿਣਾ ਵਾ ਜਿਨ੍ਹਾਂ ਨੇ ਇਹ ਪ੍ਰਾਪਤੀਆਂ ਪਾਈਆਂ ਨੇ Maharaja Ranjit Singh ji, ਪਰ ਉਹ ਇਹ ਜਿਹੜੀਆਂ ਇਮਾਰਤਾਂ ਨੂੰ ਖਰਾਬ ਕਰਦੇ ਨੇ, ਇਸ ਗੱਲੋਂ ਥੋੜਾ ਕੁ ਪਰਹੇਜ਼ ਰੱਖਿਆ ਕਰੋ। ਤੇ ਤੁਸੀਂ ਇੱਧਰ ਆ ਜਾਓ ਤੇ ਇਹ ਥੋੜੀ ਪੇਂਟਿੰਗ ਵਿਖਾਓ ਕਿ ਕਿੰਨੀ ਵਧੀਆ ਕਲਰਾਂ ਦੇ ਨਾਲ ਜਿਹੜੀ ਬਣਾਈ ਗਈ ਆ।
ਹਾਂਜੀ ਦੋਸਤੋ, ਇਹ ਜਿਹੜੀ ਬਾਰ੍ਹਾਂ ਦਰੀ ਆ, ਇਹਦੇ ਬਾਰਾਂ ਦਰਵਾਜ਼ੇ ਆ। ਸਾਰੇ ਹੀ ਦਰਵਾਜ਼ਿਆਂ ਦੇ ਅੰਦਰੋਂ ਜਿਹੜੀ ਆ ਇਸ ਟਾਈਮ ਵੀ ਠੰਡੀ ਠੰਡੀ ਜਿਹੜੀ ਹਵਾ ਆ ਰਹੀ ਆ। ਛੱਤਾਂ ਸਮੇਂ ਦੇ ਨਾਲ ਜਿਹੜੀਆਂ ਉਹ ਟੁੱਟ ਚੁੱਕੀਆਂ ਨੇ, ਪਰ ਕੰਧਾਂ ਅੱਜ ਵੀ ਜਿਹੜਾ ਆਪਣੇ ਹੋਣ ਦੀ ਗਵਾਹੀ ਭਰਦੀਆਂ ਨੇ। ਤੇ ਤੁਸੀਂ ਉੱਪਰ ਨੂੰ ਵੇਖ ਲਓ ਕਿ ਜਿਹੜੀ ਇੱਕ ਮੰਜ਼ਲ ਇਹਦੇ ਤੋਂ ਉੱਪਰ ਆ, ਉਹਦੀਆਂ ਵੀ ਛੱਤਾਂ ਟੁੱਟ ਚੁੱਕੀਆਂ ਨੇ। ਜਿਹੜੀ ਥੱਲੜੀ ਮੰਜ਼ਲ ਆ, ਇਹਦੀਆਂ ਵੀ ਜਿਹੜੀਆਂ ਕੰਧਾਂ ਟੁੱਟ, ਸੌਰੀ, ਛੱਤਾਂ ਜਿਹੜੀਆਂ ਟੁੱਟ ਚੁੱਕੀਆਂ ਨੇ। ਆਪਾਂ ਦੂਜੀ ਮੰਜ਼ਲ ਤੇ ਵੀ ਜਾਂਦੇ ਆ ਤੇ ਤੁਹਾਨੂੰ ਉਹ ਵੀ ਵਿਖਾਉਣੇ ਆ। ਤੇ ਤੁਸੀਂ ਪਹਿਲਾਂ ਮੇਰੇ ਨਾਲ ਆਓਗੇ। ਇੱਥੇ ਗੁਪਤ ਜਿਹੜੇ ਆ ਛੋਟੇ ਛੋਟੇ ਥੋੜੇ ਕਮਰੇ ਵੀ ਬਣੇ ਆ, ਜਿਹੜੇ ਗੁਪਤ ਕਮਰੇ ਆ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਹਾਂਜੀ ਦੋਸਤੋ, ਮੈਂ ਹੁਣ ਜਿਸ ਗੁਫਾ ਜੀ ਦੇ ਵਿੱਚ ਖੜਾ ਵਾਂ, ਇਹਦੇ ਇਹ ਥੱਲਿਓਂ ਦੀ ਪਤਾ ਨਹੀਂ ਸੁਰੰਗ ਬਣੀ ਆ ਕਿ ਜਾਂ ਕਿੱਦਾਂ ਵਾ, ਤੇ ਮੈਂ ਤੁਹਾਨੂੰ ਥੋੜਾ ਕੈਮਰੇ ਦੇ ਨਾਲ ਅੱਗੋਂ ਵਿਖਾ ਦੇਣਾ ਆ। ਤੁਸੀਂ ਮੈਨੂੰ ਕੈਮਰਾ ਦਿਓ। ਅੱਛਾ, ਇੱਕ ਅੱਗੇ ਨੂੰ ਵੀ ਜਾ ਰਹੀ ਆ, ਹਨਾ? ਇੱਥੋਂ ਵੇਖੋ ਕਿ ਇੱਥੋਂ ਸਿੱਧਾ ਜਾ ਕੇ ਤੇ ਥੋੜਾ ਇੱਧਰ ਨੂੰ ਅੱਗੇ ਨੂੰ ਵੀ ਜਾ ਰਹੀ ਆ, ਪਰ ਅੱਗੋਂ ਬੰਦ ਕਰ ਦਿੱਤੀ ਗਈ ਆ। ਹਾਂਜੀ ਦੋਸਤੋ, ਇਸ ਜਗ੍ਹਾ ਤੇ ਜਿਹੜਾ ਟੈਕਸ ਵਸੂਲਿਆ ਜਾਂਦਾ ਸੀ, ਮੈਨੂੰ ਲੱਗਦਾ ਕਿ ਕਰੰਸੀ ਤਾਂ ਉਸ ਟਾਈਮ ਕੋਈ ਹੈਗੀ ਨਹੀਂ, ਕਿਉਂਕਿ ਸੋਨੇ ਦੀਆਂ ਜਿਹੜੀਆਂ ਮੋਹਰਾਂ ਨੇ, ਸੋਨੇ ਦੀਆਂ ਜਿਹੜੀਆਂ ਅਸ਼ਰਫੀਆਂ ਹੁੰਦੀਆਂ ਸੀਗੀਆਂ, ਜਾਂ ਤੁਸੀਂ ਲਾ ਲਓ ਕਿ ਲਾਲ ਹੀਰੇ ਜਵਾਹਰਾਤ ਜਿਹੜੇ ਮੋਤੀ ਗਹਿਣਾ, ਉਹ ਉਸ ਟਮੇ ਸਮੇਂ ਜਿਹੜਾ ਵਾ ਉਹੀ ਵਸੂਲਿਆ ਜਾਂਦਾ ਸੀ। ਤੇ ਮੈਂ ਤੁਹਾਨੂੰ ਹੁਣੇ ਪਿੱਛੇ ਵਿਖਾਇਆ ਕਿ ਇੱਕ ਛੋਟੀ ਜਿਹੀ ਸੁਰੰਗ ਬਣੀ ਆ ਉਹਦੇ ਵਿੱਚ, ਕਿ ਮੈਨੂੰ ਲੱਗਦਾ ਕਿ ਮੈਂ ਇੱਕ ਦੋ ਵੀਡੀਓ ਵੇਖੀਆਂ ਨੇ, ਕਿਸੇ ਨੇ ਉਹ ਨਹੀਂ ਸੁਰੰਗ ਦਿਖਾਈ, ਤੇ ਮੈਂ ਇੱਧਰੋਂ ਥੋੜਾ ਵਿਖਾਇਆ ਤੁਹਾਨੂੰ ਗੁਪਤ ਕਮਰੇ ਦੇ ਅੰਦਰ ਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਜਿਹੜਾ ਧਨ ਦੌਲਤ ਵਾ ਇੱਧਰ ਰੱਖਿਆ ਜਾਂਦਾ ਸੀ। ਤੇ ਥੋੜਾ ਕੈਮਰਾ ਲੈ ਕੇ ਅੱਗੇ ਆਓ ਕਿ ਇਹ ਜਿਹੜੀ ਪੇਂਟਿੰਗ ਦੇ ਕਲਰ ਆ, ਮਤਲਬ ਕਿ ਇੰਨੇ ਸਾਲ ਹੋ ਗਏ, ਸਦੀਆਂ ਬੀਤ ਗਈਆਂ, ਪਰ ਅੱਜ ਵੀ ਉੱਥੋਂ ਲੱਥੇ ਨਹੀਂ ਆ। ਇਹ ਆਹ ਜਗ੍ਹਾ ਤੇ ਤੁਸੀਂ ਕੈਮਰਾ ਮਾਰ ਕੇ ਦਿਖਾ ਦਿਓ।
ਹਾਂਜੀ ਦੋਸਤੋ, ਜੇ ਇਸ ਬਾਰ੍ਹਾਂ ਦਰੀ ਦੀ ਆਪਾਂ ਕੰਧਾਂ ਦੀ ਗੱਲ ਕਰੀਏ ਤੇ ਕੰਧਾਂ ਦੀ ਜਿਹੜੀ ਆ ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਦੀ ਜਿਹੜੀ ਆ ਇਹ ਚੜਾਈ ਆ, ਕਿਉਂਕਿ ਨਿੱਕੀ ਇੱਟ ਦੀ ਇਹ ਬਣੀ ਆ ਤੇ ਚੂਨੇ ਦੇ ਨਾਲ ਲੱਗੀਆਂ। ਤੇ ਮੈਂ ਕਾਫੀ ਵੀਡੀਓ ਦੇ ਵਿੱਚ ਦੱਸਿਆ ਤੇ ਤੁਹਾਨੂੰ ਆਪ ਨੂੰ ਵੀ ਪਤਾ ਵਾ ਕਿ ਜਿਹੜੀ ਚੂਨੇ ਦੇ ਨਾਲ ਚਣਾਈ ਹੁੰਦੀ ਆ, ਉਹ ਸਦੀਆਂ ਸਦੀਆਂ ਤੱਕ ਜਿਹੜੀ ਬਰਕਰਾਰ ਰਹਿੰਦੀ ਆ। ਤੇ ਇਹਨਾਂ ਪਿੱਲਰਾਂ ਦੀ ਵੇਖੋ ਕਿ ਗਲਾਈ ਤੇ ਡਿਜ਼ਾਈਨ ਜਿਹੜਾ ਬੜੇ ਸੋਹਣੇ ਤਰੀਕੇ ਨਾਲ ਬਣਾਇਆ, ਕਿਉਂਕਿ ਇੱਥੇ ਇੱਕ ਰਿਆਸਤ ਦਾ ਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਆ ਕੇ ਬੈਠਦੇ ਸੀ, ਤੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਆ ਕੇ ਬੈਠਦੇ ਸੀ ਉਹ ਚੀਜ਼ ਆਮ ਤੇ ਹੋ ਨਹੀਂ ਸਕਦੀ, ਕਿਉਂਕਿ ਇਸ ਜਗ੍ਹਾ ਤੇ ਜਿਹੜੇ ਆ ਕਹਿੰਦੇ ਆ ਕਿ ਬਹੁਤ ਹੀ ਮਹਿੰਗੇ ਜਿਹੜੇ ਪਰਦੇ, ਇਹ ਲਾ ਲਓ ਤੁਸੀਂ ਕਿ ਬਹੁਤ ਮਹਿੰਗੇ ਗਲੀਚੇ, ਉਸ ਟਾਈਮ ਤੇ ਬਹੁਤ ਸਜਾਵਟਾਂ ਹੁੰਦੀਆਂ ਸੀ ਕਿ ਅੱਜ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਆ ਰਹੇ ਨੇ। ਤੇ ਕਹਿੰਦੇ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਉਸ ਤਖਤ ਤੇ ਬਿਰਾਜਦੇ ਸੀਗੇ, ਉਹਦੇ ਤੇ ਬੈਠੇ ਹੁੰਦੇ ਸੀ, ਕੋਹੇ ਨੂਰ ਉਹਨਾਂ ਦੀ ਬਾਂਹ ਤੇ ਬੰਨਿਆ ਹੁੰਦਾ ਸੀ, ਤੇ ਕਹਿੰਦੇ ਉਸ ਟਾਈਮ ਜਿਹੜਾ ਰੋਹਬ ਆ ਉਹ ਬਹੁਤ ਹੀ ਜ਼ਿਆਦਾ ਹੁੰਦਾ ਸੀਗਾ। ਤੇ ਆਪਾਂ ਇੰਜ ਕਰਦੇ ਹਾਂ ਕਿ ਆਓ ਇਸ ਹੁਣ ਬਾਰ੍ਹਾਂ ਦਰੀ ਨੂੰ ਜਿਹੜਾ ਵਾ ਉੱਪਰਲੀ ਮੰਜ਼ਿਲ ਤੇ ਜਾਂਦੇ ਆ ਤੇ ਉੱਤੋਂ ਵੇਖਦੇ ਆ, ਤੇ ਲਾਗੇ ਪਾਸੇ ਤੁਹਾਨੂੰ ਇੱਥੇ ਅੰਬਾਂ ਦੇ ਦਰਖਤ ਵਿਖਾਉਣੇ ਆ, ਕਿਉਂਕਿ ਉਸ ਟਾਈਮ ਜਿਹੜਾ ਵਾ ਇਹ ਕਿਤੇ ਨਾ ਕਿਤੇ ਪਹਾੜੀ ਇਲਾਕਾ ਪੈ ਜਾਂਦਾ ਦੀਨਾਨਗਰ, ਕਿਉਂਕਿ ਥੋੜੀ ਦੂਰ ਹੀ ਇੱਥੋਂ ਜਿਹੜਾ ਹਿਮਾਚਲ ਇੱਥੋਂ ਸ਼ੁਰੂ ਹੋ ਜਾਂਦਾ ਵਾ। ਤੇ ਆਪਾਂ ਛੱਤ ਦੇ ਉੱਪਰ ਜਾ ਕੇ ਵੇਖਦੇ ਹਾਂ, ਇਸ ਟਾਈਮ ਜਿਹੜੀ ਆ ਬਿਲਕੁਲ ਇੱਥੇ ਠੰਡੀ ਠੰਡੀ ਹਵਾ ਆ ਰਹੀ ਆ, ਨਾਲੇ ਆਪਾਂ ਅੰਬਾਂ ਦੇ ਜਿਹੜਾ ਦਰਖਤ ਵੇਖਦੇ ਆ ਤੇ ਨਾਲੇ ਉੱਪਰ ਦੀ ਇਮਾਰਤ ਜਾ ਕੇ ਵੇਖਦੇ ਹਾਂ। ਤੇ ਆਜੋ ਸਾਡੇ ਨਾਲ ਜੁੜੇ ਰਹੋ। ਹਾਂਜੀ ਦੋਸਤੋ, ਬਾਰ੍ਹਾਂ ਦਰੀ ਦੇ ਜਿਹੜਾ ਚਾਰ ਸਾਰੇ ਦਰਵਾਜ਼ਿਆਂ ਦੇ ਵਿੱਚੋਂ ਠੰਡੀ ਠੰਡੀ ਹਵਾ ਆਉਂਦੀ ਸੀ। ਇਸ ਜਗ੍ਹਾ ਜਿਹੜਾ ਮੈਂ ਹੁਣ ਖਲੋਤਾ ਵਾਂ, ਇਹ ਬਿਲਕੁਲ ਸੈਂਟਰ ਦੇ ਵਿੱਚ ਕਮਰਾ ਵਾ, ਤੇ ਕਹਿੰਦੇ ਆ ਕਿ ਇਸ ਸੈਂਟਰ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਦਾ ਤਖਤ ਜਿਹੜਾ ਲਾਇਆ ਜਾਂਦਾ ਸੀ ਤੇ ਉਹ ਤਖਤ ਤੇ ਬੈਠਦੇ ਸੀ। ਤੇ ਜਦੋਂ ਵੀ ਕਹਿੰਦੇ ਕਿਸੇ ਨੇ ਰਾਜੇ ਨੇ ਗੱਲ ਕਰਨੀ ਹੁੰਦੀ ਸੀ, ਪਹਾੜੀ ਰਾਜਿਆਂ ਨੇ, ਇੱਕ ਦੋ ਤਿੰਨ ਤੇ ਚਾਰ ਚਾਰ ਪੰਜ ਇਸ ਜਿਹੜਾ ਕਮਰੇ ਨੂੰ ਦਰਵਾਜ਼ੇ ਆ, ਤੇ ਕਹਿੰਦੇ ਆ ਕਿ ਉਹ ਚਾਰ ਜਣੇ ਆ ਕੇ ਉਹਨਾਂ ਨਾਲ ਗੱਲ ਕਰਦੇ ਸੀਗੇ। ਤੇ ਆਓ ਚੱਲਦੇ ਆ ਹੁਣ ਆਪਾਂ ਉੱਪਰਲੀ ਮੰਜ਼ਿਲ ਤੇ। ਹਾਂਜੀ ਦੋਸਤੋ, ਇਹ ਜਿਹੜੀ ਬਾਰ੍ਹਾਂ ਦਰੀ ਬਣੀ ਆ, ਇਹ ਤਿੰਨ ਮੰਜ਼ਿਲਾਂ ਸੀ। ਥੱਲੜੀ ਮੰਜ਼ਿਲ ਦੀਆਂ ਛੱਤਾਂ ਵੀ ਢਹਿ ਗਈਆਂ, ਉੱਪਰਲੀ ਮੰਜ਼ਿਲ ਦੀਆਂ ਜਿਹੜੀਆਂ ਛੱਤਾਂ ਢਹਿ ਚੁੱਕੀਆਂ ਨੇ, ਤੇ ਇਸ ਤੋਂ ਉੱਪਰ ਇੱਕ ਹੋਰ ਪੌੜੀ ਜਾਂਦੀ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਵਾ, ਪਰ ਅੱਗੇ ਛੱਤਾਂ ਟੁੱਟ ਚੁੱਕੀਆਂ ਨੇ ਤੇ ਮੈਂ ਕੈਮਰਾ ਲੈ ਕੇ ਜਾਣਾ ਤੇ ਅੱਗੇ ਤੁਹਾਨੂੰ ਸਾਰਾ ਕੁਝ ਦਿਖਾ ਦਿੰਦਾ ਵਾਂ।
ਇੱਧਰ ਦੀ ਲੰਘ ਜਾਂਦੇ ਆ। ਬੜੇ। ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਲਾਗੇ ਪਾਸੇ ਇਹ ਜਿੱਥੇ ਮੇਰਾ ਪੈਰ ਵਾ, ਇਹਦੇ ਥੱਲੇ ਵੀ, ਕਿਉਂਕਿ ਡਰ ਵਾ ਕਿ ਛੱਤ ਕਿਤੇ ਥੱਲੇ ਨਾ ਜਾ ਡਿੱਗੇ, ਕਿਉਂਕਿ ਸਾਰੀਆਂ ਜਿਹੜੀਆਂ ਛੱਤਾਂ ਲਾਗੇ ਪਾਸੇ ਟੁੱਟ ਚੁੱਕੀਆਂ ਨੇ। ਇਹਦੇ ਤੋਂ ਜਿਹੜੀ ਤੀਜੀ ਮੰਜ਼ਿਲ ਆ, ਉਹਦੀ ਛੱਤ ਵੀ ਡਿੱਗ ਚੁੱਕੀ ਆ। ਤੇ ਤੁਸੀਂ ਸਾਹਮਣੇ ਵੇਖੋ ਕਿ ਇਹ ਵੱਡੇ ਵੱਡੇ ਜਿਹੜੇ ਆ ਵਿੱਚ ਰੁੱਖ ਉੱਗ ਆਏ ਨੇ, ਤੇ ਆਪਾਂ ਤੁਹਾਨੂੰ ਇੱਥੋਂ ਹੀ ਥੋੜਾ ਵਿਖਾ ਦਿੰਨੇ ਆ ਜੀ। ਹਾਂਜੀ ਦੋਸਤੋ, ਮੈਂ ਚੱਲਿਆ ਹੁਣ ਉੱਪਰਲੀ ਮੰਜ਼ਿਲ ਤੇ, ਯਾਨੀ ਕਿ ਤੀਜੀ ਮੰਜ਼ਿਲ ਤੇ, ਤੇ ਨਾਲ ਮੈਂ ਕੈਮਰਾ ਲੈ ਚੱਲਿਆ। ਤੇ ਆਓ ਤੁਹਾਨੂੰ ਲਾਗੇ ਪਾਸੇ ਦਾ ਸਾਰਾ ਮੈਂ ਦ੍ਰਿਸ਼ ਵਿਖਾਉਣਾ ਕਿ ਬਹੁਤ ਹੀ ਸੋਹਣੇ ਜਿਹੜੇ ਅੰਬਾਂ ਦੇ ਬੂਟੇ ਆ। ਲਾਗੇ ਪਾਸੇ ਅੰਬਾਂ ਦੇ ਬੂਟੇ ਬਹੁਤ ਵਧੀਆ ਵਾ, ਤੇ ਤੁਹਾਨੂੰ ਉਹ ਆਪਾਂ ਸਾਰਾ ਕੁਝ ਦਿਖਾਉਂਦੇ ਆ ਜੀ। ਹਾਂਜੀ, ਇਹ ਹੈ ਤੁਸੀਂ ਇੱਟ ਚੈੱਕ ਕਰੋ ਕਿ ਕਿੱਡੇ ਜਿਹੜਾ ਪੱਕੇ ਤਰੀਕੇ ਦੇ ਨਾਲ ਜਿਹੜਾ ਚੂਨੇ ਦੇ ਨਾਲ ਵੇਖੋ ਇੱਟ ਲਾਈ ਗਈ ਆ। ਤੇ ਇੱਥੋਂ ਆਪਾਂ ਦਿਖਾਉਂਦੇ ਆ ਤੁਹਾਨੂੰ ਜੀ ਅੰਬਾਂ ਦੇ ਦਰਖਤ, ਕਿੰਨੀਆਂ ਰੌਣਕਾਂ ਲੱਗੀਆਂ ਨੇ। ਹਾਂਜੀ ਦੋਸਤੋ, ਤੁਸੀਂ ਜਿੱਧਰ ਨੂੰ ਵੀ ਨਿਗਾਹ ਮਾਰੋ ਤੇ ਜਿਹੜੇ ਅੰਬਾਂ ਦੇ ਬੂਟੇ ਸਾਰੇ ਹੀ ਬੰਨੇ ਇਸ ਬਾਰਾਂਦਰੀ ਦੇ, ਜਿਹੜਾ ਚਾਰੇ ਬੰਨੇ ਜਿਹੜਾ ਤੁਸੀਂ ਵੇਖੋਗੇ ਅੰਬਾਂ ਦੇ ਅੰਬਾਂ ਦਾ ਬਾਗ ਆ ਬਹੁਤ ਵੱਡਾ। ਸਮੇਂ ਦੇ ਨਾਲ ਨਾਲ ਛੱਤਾਂ ਸਾਰੀਆਂ ਟੁੱਟ ਚੁੱਕੀਆਂ ਨੇ, ਪਰ ਕੰਧਾਂ ਅੱਜ ਵੀ ਕਿਤੇ ਨਾ ਕਿਤੇ ਖੜੀਆਂ ਨੇ। ਤੇ ਤੁਸੀਂ ਵੇਖੋ ਕਿ ਇਹ ਲੱਗਦਾ ਪੌੜੀ ਆ, ਇੱਕ ਹੋਰ ਉੱਪਰ ਨੂੰ ਪੌੜੀ ਜਾਂਦੀ ਸੀ, ਪਰ ਉਹ ਸਮੇਂ ਦੇ ਨਾਲ ਨਾਲ ਜਿਹੜਾ ਪੌੜੀ ਟੁੱਟ ਚੁੱਕੀ ਆ। ਹਾਂਜੀ ਦੋਸਤੋ, ਤੁਸੀਂ ਸਾਹਮਣੇ ਵੇਖੋ ਕਿ ਕੁਛ ਤੇ ਅੰਬਾਂ ਦੇ ਪੁਰਾਣੇ ਜਿਹੜੇ ਬੂਟੇ ਵਾ, ਦਰਖਤ ਵਾ, ਤੇ ਕੁਝ ਜਿਹੜੇ ਨਵੇਂ ਆ।
ਹਾਂਜੀ ਦੋਸਤੋ, ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਦੀ ਉਹ ਬਾਰ੍ਹਾਂ ਦਰੀ, ਜਿੱਥੇ ਆ ਕੇ ਪਹਾੜੀ ਰਾਜਿਆਂ ਤੋਂ ਟੈਕਸ ਵਸੂਲਿਆ ਕਰਦੇ ਸੀ। ਕਹਿੰਦੇ ਆ ਕਿ ਦੀਨਾਨਗਰ ਦੇ ਸ਼ਹਿਰ ਨੂੰ ਜਿਹੜਾ ਚਾਰੇ ਬੰਨੇ ਗੇਟ ਸੀਗੇ, ਇਹ ਸਾਰੇ ਹੀ ਬੰਨੇ ਜਿਹੜੇ ਪੁਰਾਣੀ ਇੱਟ ਦੇ, ਜਿਹੜਾ ਨਿੱਕੀ ਇੱਟ ਦੇ ਗੇਟ ਬਣੇ ਸੀ। ਤੇ ਇਹ ਜਿਹੜਾ ਬਾਰ੍ਹਾਂ ਦਰੀ ਆ, ਬਿਲਕੁਲ ਹੀ ਜਿਹੜਾ ਤੁਸੀਂ ਲਾ ਲਓ ਉਹਨਾਂ ਗੇਟਾਂ ਦੀਆਂ, ਉਹਨਾਂ ਦੀਵਾਰਾਂ ਦੇ ਜਿਹੜਾ ਵਿੱਚ ਘੇਰਿਆ ਹੋਇਆ ਸੀਗਾ। ਤੇ ਆਓ ਆਪਾਂ ਚੱਲਦੇ ਹਾਂ ਤੇ ਉਹ ਪੁਰਾਣੇ ਸ਼ਹਿਰ ਦੇ ਜਿਹੜਾ ਗੇਟ ਵੀ ਵੇਖਦੇ ਹਾਂ। ਜੇ ਕੋਈ ਮਿਲਿਆ ਤਾਂ ਆਪਾਂ ਲੋਕਾਂ ਕਿਸੇ ਨਾਲ ਗੱਲਬਾਤ ਵੀ ਕਰਾਂਗੇ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਆਜੋ ਚੱਲਦੇ ਹਾਂ। ਹਾਂਜੀ ਦੋਸਤੋ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀਆਂ ਜਿਹੜੇ ਉਹ ਪੁਰਾਣੇ ਘਰ, ਪੁਰਾਣੀਆਂ ਇਮਾਰਤਾਂ, ਪੁਰਾਤਨ ਸਮੇਂ ਦੇ ਜਿਹੜੇ ਘਰ ਵਾ, ਤੁਸੀਂ ਵੇਖੋ ਕਿ ਰੋਡ ਤੇ ਬੜੇ ਵਧੀਆ ਨੇ। ਤੇ ਆਓ ਆਪਾਂ ਵੇਖਦੇ ਹਾਂ ਉਹ ਪੁਰਾਤਨ ਸਮੇਂ ਦੇ ਜਿਹੜੇ ਘਰ, ਉਹ ਪੁਰਾਣੇ ਜਿਹੜੇ ਇਸ ਟਾਈਮ ਬਣੇ ਨੇ। ਹਾਂਜੀ ਦੋਸਤੋ, ਜਿਹੜੇ ਬਾਰ੍ਹਾਂ ਦਰੀ ਦੇ ਜਿਹੜਾ ਲਾਗੇ ਪਾਸੇ ਬਿਲਕੁਲ ਸ਼ਹਿਰ ਦੇ ਜਿਹੜਾ ਬਾਹਰ-ਬਾਹਰ ਜਿਹੜੇ ਗੇਟ ਬਣੇ ਆ ਪੁਰਾਤਨ ਸਮੇਂ ਦੇ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ, ਜਿਨ੍ਹਾਂ ਥਾਣੀ ਕਿਸੇ ਵੇਲੇ ਕਹਿੰਦੇ ਆ ਕਿ ਰਾਜੇ ਮਹਾਰਾਜੇ ਲੰਘਿਆ ਕਰਦੇ ਸੀਗੇ। ਛੋਟੀ ਇੱਟ ਦਾ ਜਿਹੜਾ ਗੇਟ ਬਣਿਆ ਵਾ, ਅੱਜ ਵੀ ਬਹੁਤ ਮਜ਼ਬੂਤੀ ਦੇ ਨਾਲ ਖੜਾ ਏ ਤੇ ਆਪਣੇ ਪੱਖੋਂ ਜਿਹੜਾ ਬਿਲਕੁਲ ਅੱਜ ਵੀ ਖੜਾ, ਤੇ ਲੋਕਾਂ ਦੇ ਇਹਦੇ ਅੰਦਰ ਘਰ ਵੀ ਆ ਤੇ ਅੱਜ ਵੀ ਜਿਹੜੀ ਇਮਾਰਤ ਬਹੁਤ ਸੋਹਣੇ ਤਰੀਕੇ ਨਾਲ ਖੜੀ ਆ। ਤੇ ਆਓ ਵੇਖਦੇ ਆ ਆਪਾਂ ਇਹਨੂੰ ਗੇਟ ਨੂੰ ਕਿ ਗੇਟ ਜਿਹੜਾ ਬਹੁਤ ਹੀ ਮਜ਼ਬੂਤੀ ਪੱਖੋਂ ਜਿਹੜਾ ਵਧੀਆ ਤਰੀਕੇ ਨਾਲ ਬਣਾਇਆ ਗਿਆ ਸੀਗਾ।
ਹਾਂਜੀ ਦੋਸਤੋ, ਸ਼ਹਿਰ ਦੀਨਾਨਗਰ ਦੀਆਂ ਗਲੀਆਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਜਿਹੜਾ ਖਜ਼ਾਨੇ ਛੁਪੇ ਆ। ਉਹ ਖਜ਼ਾਨੇ ਕਿ ਜਿਹੜੇ ਕਿਤੇ ਨਾ ਕਿਤੇ ਸਮੇਂ ਦੇ ਨਾਲ ਆਪਣੇ ਤੋਂ ਜਿਹੜਾ ਅ, ਸਾਰੇ ਜਿਹੜਾ ਖੁੰਝ ਗਏ ਆ, ਕਿਤੇ ਨਾ ਕਿਤੇ ਗਵਾਚ ਗਏ ਆ। ਉਹ ਪੁਰਾਤਨ ਸਮੇਂ ਦੇ ਘਰ, ਇੱਕ ਮੈਂ ਤੁਹਾਨੂੰ ਅੱਗੇ ਪੁਰਾਤਨ ਦਾ ਪੁਰਾਤਨ ਘਰ ਵਿਖਾਇਆ ਸੀ ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਘਰ ਵਿਖਾ ਰਿਹਾ ਕਿ ਉਹਦਾ ਜਿਹੜਾ ਦਰਵਾਜ਼ਾ ਵਾ, ਉਹਦੀ ਜਿਹੜੀ ਡਿਜ਼ਾਈਨਿੰਗ ਆ, ਉਹਦੀ ਜਿਹੜੀ ਬਣਤਰ ਵਾ, ਜਿਸ ਤਰ੍ਹਾਂ ਉਹ ਅ, ਬਣਾਇਆ ਗਿਆ ਵਾ, ਤੁਸੀਂ ਉੱਪਰਲੀ ਮੰਜ਼ਿਲ ਤੇ ਵੀ ਤੁਹਾਨੂੰ ਮੈਂ ਵਿਖਾਵਾਂਗਾ। ਪਰ ਸਭ ਤੋਂ ਪਹਿਲਾਂ ਆਪਾਂ ਦਰਵਾਜ਼ਾ ਵੇਖਦੇ ਹਾਂ ਕਿ ਅੱਜ ਦੇ ਅ, ਜਿਹੜਾ ਦੌਰ ਦੇ ਵਿੱਚ ਉਦਾਂ ਦੇ ਦਰਵਾਜ਼ੇ ਨਹੀਂ ਆ ਬਣਦੇ। ਤੇ ਵੇਖੋ, ਆਓ ਮੇਰੇ ਨਾਲ ਤੁਸੀਂ ਵੇਖੋ ਕਿ ਇਹ ਪੁਰਾਤਨ ਸਮੇਂ ਦਾ ਉਹ ਘਰ ਵਾ ਤੇ ਪਿੱਤਲ ਦੇ ਜਿਹੜੇ ਪਿੱਤਲ ਦੇ ਕੋਕੇ ਆ, ਉਹ ਇਹਦੇ ਇਹਦੇ ਨਾਲ ਲਾ ਕੇ ਤੇ ਗੇਟ ਅ, ਜਿਹੜਾ ਦਰਵਾਜ਼ਾ ਬਣਾਇਆ ਗਿਆ। ਤੇ ਥੋੜਾ ਅੱਗੇ ਆ ਕੇ ਦਿਖਾ ਦਿਓ। ਹਾਂਜੀ ਦੋਸਤੋ, ਤੁਸੀਂ ਇਹ ਅ, ਵੇਖ ਰਹੇ ਜੋ ਕਿ ਜਦੋਂ ਕੋਈ ਦਿਨ ਦਿਹਾੜ ਹੁੰਦਾ ਸੀ ਜਾਂ ਕਹਿੰਦੇ ਆ ਕਿ ਰੌਣਕ ਲਾਈ ਜਾਂਦੀ ਸੀ ਤੇ ਇੱਥੇ ਜਿਹੜੇ ਆ ਉਹ ਦੀਵੇ ਬਾਲ ਕੇ ਰੱਖੇ ਜਾਂਦੇ ਸੀ। ਤੇ ਵੇਖੋ ਇਹ ਕਿੰਨੀ ਅ, ਸੋਹਣੀ ਜਗ੍ਹਾ ਬਣੀ ਆ। ਅੱਛਾ, ਦੋਵੇਂ ਬਣੇ ਅ, ਬਣੇ ਆ ਕਿ ਦੀਵੇ ਬਾਲ ਕੇ ਜਿਹੜਾ ਰੱਖੇ ਜਾਂਦੇ ਸੀ। ਤੇ ਔਰ ਗੇਟ ਤਾਂ ਇਹ ਜਿਹੜਾ ਤੁਸੀਂ ਦਰਵਾਜ਼ਾ ਵੇਖ ਰਹੇ ਹੋ ਜੀ, ਇਹ ਤਾਂ ਬਾ ਕਮਾਲ ਬਣਿਆ ਵਾ ਤੇ ਇਹਦੀ ਜਿਹੜੀ ਡਿਜ਼ਾਈਨਿੰਗ ਕੀਤੀ ਗਈ ਆ ਬਹੁਤ ਹੀ ਵਧੀਆ ਵਾ। ਤੇ ਹੁਣ ਮੈਂ ਤੁਹਾਨੂੰ ਥੋੜਾ ਉੱਪਰ ਨੂੰ ਕੈਮਰਾ ਮਾਰ ਕੇ ਦਿਖਾਉਣਾ ਵਾ ਕਿ ਇਹ ਸਾਰਾ ਹੀ ਘਰ ਲੱਕੜ ਦੇ ਵਿੱਚ ਬਣਿਆ ਵਾ ਤੇ ਵੇਖੋ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਅੱਜ ਵੀ ਖੜਾ ਵਾ। ਪੁਰਾਤਨ ਸਮੇਂ ਦਾ, ਸਦੀਆਂ ਬੀਤ ਗਈਆਂ ਵਾ, ਪਰ ਅੱਜ ਵੀ ਜਿਹੜਾ ਘਰ ਵਾ ਐਦਾਂ ਲੱਗਦਾ ਕਿ ਜਿੱਦਾਂ ਕੋਈ ਸਾਨੂੰ ਉੱਤੋਂ ਜਾਂਦਿਆਂ ਨੂੰ ਕੋਈ ਬੁਲਾ ਰਿਹਾ ਹੋਵੇ, ਕੋਈ ਆਵਾਜ਼ ਦੇ ਰਿਹਾ ਹੋਵੇ।
ਹਾਂਜੀ ਦੋਸਤੋ, ਤੁਸੀਂ ਉਹ ਸ਼ੇਰ ਤੇ ਸੁਣਿਆ ਏ ਕਿ ਰਾਂਝਾ ਭਾਈਆਂ ਨੂੰ ਛੱਡ ਪਰਦੇਸ ਗਿਆ ਤੇ ਹੀਰ ਛੱਡ ਗਈ ਝੰਗ ਸਹੇਲੀਆਂ ਦਾ। ਇੱਕ ਦਿਨ ਅਸਾਂ ਵੀ ਪਰਦੇਸੀਆਂ ਤੁਰ ਜਾਣਾ ਤੇ ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਤੁਸੀਂ ਵੇਖੋ ਕਿ ਅੱਜ ਜਿਹੜੀਆਂ ਹਵੇਲੀਆਂ ਜਿੱਥੇ ਕਦੀ ਰੌਣਕਾਂ ਲੱਗਦੀਆਂ ਸੀ, ਬੜੀ ਸ਼ਾਨੋ ਸ਼ੌਕਤ ਇਹਨਾਂ ਬਾਜ਼ਾਰਾਂ ਦੇ ਵਿੱਚ ਹੁੰਦੀ ਸੀ, ਤੇ ਅੱਜ ਵੇਖੋ ਕਿ ਬਿਲਕੁਲ ਹੀ ਉਹ ਵੀਰਾਨ ਹੋਈਆਂ ਪਈਆਂ ਨੇ। ਇਹ ਤੁਸੀਂ ਬਾਰਾਂਦਰੀ ਵੇਖੀ ਆ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ, ਉਹ ਵੀ ਜਿਹੜਾ ਬਿਲਕੁਲ ਵੀਰਾਨ ਹੋ ਚੁੱਕੀ ਆ। ਤੇ ਪੁਰਾਤਨ ਸਮੇਂ ਦੇ ਜਿਹੜੇ ਘਰ ਵਾ, ਅੱਜ ਦੇ ਦੌਰ ਦੇ ਵਿੱਚ ਇਦਾਂ ਦੇ ਜਿਹੜੇ ਘਰ ਬਣਾਉਣੇ ਤੇ ਬਣਨੇ ਜਿਹੜੇ ਬਹੁਤ ਹੀ ਜ਼ਿਆਦਾ ਔਖੇ ਆ, ਕਿਉਂਕਿ ਤੁਸੀਂ ਵੇਖਿਆ ਉੱਪਰ ਕਿ ਲੱਕੜ ਦੀ ਜਿਹੜੀ ਇਹ ਸਜਾਵਟ ਬੜੇ ਸੋਹਣੇ ਤਰੀਕੇ ਦੇ ਨਾਲ ਅਹ, ਜਿਹੜਾ ਕੀਤੀ ਗਈ ਆ। ਤੇ ਅੱਜ ਵੀ ਉਹ ਲੱਕੜਾਂ ਬਿਆਰ ਦੀ ਆ ਜਾਂ ਸਾਗਵਾਨ ਦੀ ਜਾਂ ਕੋਈ ਵੀ ਕੀਮਤੀ ਲੱਕੜ ਵਾ ਉਸ ਸਮੇਂ ਦੀ, ਤੇ ਅੱਜ ਵੀ ਉਹ ਲੱਕੜ ਖੜੀ ਆ। ਤੇ ਤੁਸੀਂ ਵੇਖੋਗੇ ਆਪਾਂ ਅੱਜ ਕੱਲ ਦੇ ਦੌਰ ਦੇ ਵਿੱਚ ਥੋੜਾ ਜਿਹੀ ਕੋਠੀ ਪਾਈਏ ਤੇ ਲੱਕੜਾਂ ਖਰਾਬ ਹੋ ਜਾਂਦੀਆਂ ਤੇ ਕਹਿੰਦੇ ਆ ਕਿ ਅਹ, ਉਹਨੂੰ ਘੁਣ ਖਾ ਗਈ ਆ, ਪਰ ਇਹ ਲੱਕੜਾਂ ਅੱਜ ਵੀ ਕਿਤੇ ਨਾ ਕਿਤੇ ਬਹੁਤ ਸੋਹਣੀ ਹਾਲਤ ਦੇ ਵਿੱਚ ਖੜੀਆਂ ਨੇ। ਹਾਂਜੀ ਦੋਸਤੋ, ਤੁਸੀਂ ਹੁਣ ਮੇਰੇ ਪਿੱਛੇ ਜਿਹੜਾ ਇਹ ਗੇਟ ਵੇਖ ਰਹੇ ਜੋ, ਇਸ ਗੇਟ ਦੀ ਜਿਹੜੀ ਸਾਂਭ ਸੰਭਾਲ ਹੋ ਗਈ ਆ। ਚਲੋ ਇਹਨਾਂ ਨੇ ਸਾਂਭ ਸੰਭਾਲ ਕੀਤੀ ਆ, ਪਰ ਜਿਹੜਾ ਪੁਰਾਤਨ ਸਮੇਂ ਦੀ ਜਿੱਦਾਂ ਤੁਸੀਂ ਲਾ ਲਓ ਕਿ ਉਹ ਪੁਰਾਣੀਆਂ ਇੱਟਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਲੁਕਾ ਦਿੱਤੀਆਂ ਨੇ, ਉੱਤੇ ਜਿਹੜਾ ਅਹ, ਪਲਸਤਰ ਕਰ ਦਿੱਤਾ ਏ, ਪਲਸਤਰ ਕਰਕੇ ਤੇ ਇਹਨੂੰ ਰੰਗ ਕਰ ਦਿੱਤਾ ਏ। ਪਰ ਉਹ ਵੱਡੀ ਸਭ ਤੋਂ ਵੱਡੀ ਇਹ ਗੱਲ ਹੈ ਕਿ ਪੁਰਾਤਨ ਸਮੇਂ ਦਾ ਗੇਟ ਅੱਜ ਵੀ ਖੜਾ ਏ। ਤੇ ਥੋੜਾ ਅੱਗੇ ਕੈਮਰਾ ਕਰਕੇ ਦਿਖਾ ਦਿਓ। ਹਾਂਜੀ ਦੋਸਤੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਫੌਜ ਉਸ ਟਾਈਮ ਉਹਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਆਉਂਦੀ ਸੀ। ਇਹਨਾਂ ਗੇਟਾਂ ਤੇ ਜਿਹੜਾ ਵਾ ਫੌਜ ਨੂੰ ਤਾਇਨਾਤ ਕੀਤਾ ਜਾਂਦਾ ਸੀ, ਅਹਿਲਕਾਰਾਂ ਨੂੰ ਇਹ ਜਿਹੜਾ ਵਾ ਸਿਕਿਉਰਿਟੀ ਤੇ ਲਾਇਆ ਜਾਂਦਾ ਸੀਗਾ ਇਹਨਾਂ ਗੇਟਾਂ ਦੇ। ਤੇ ਤੁਸੀਂ ਵੇਖੋਗੇ ਕਿਤੇ ਨਾ ਕਿਤੇ ਅਹ, ਉਹਦੇ ਵਿੱਚ ਛੋਟੇ-ਛੋਟੇ ਅਹ, ਮੋਰੇ ਬਣੇ ਜਿਨ੍ਹਾਂ ਥਾਣੀ ਰਫਲ ਦੇ ਨਾਲ ਜਿਹੜਾ ਨਿਸ਼ਾਨੇ ਲਾਏ ਜਾਂਦੇ ਸੀ। ਉੱਪਰ ਜਿਹੜਾ ਵਾ ਅਹ, ਜਿਹੜਾ ਅਹਿਲਕਾਰਾਂ ਨੂੰ ਜਿਹੜਾ ਸੈਨਿਕਾਂ ਨੂੰ ਤਾਇਨਾਤ ਕੀਤਾ ਜਾਂਦਾ ਸੀ। ਤੇ ਇਹ ਉਹ ਸ਼ਹਿਰ ਦੇ ਬਾਹਰ-ਬਾਹਰ ਗੇਟ ਨੇ, ਕਿਉਂਕਿ ਬਹੁਤ ਹੀ ਅਹ, ਜਿਹੜਾ ਮਹਿੰਗੀਆਂ ਜਿਹੜੀਆਂ ਅਸ਼ਰਫੀਆਂ ਲਾ ਲਓ ਤੁਸੀਂ, ਸੋਨੇ ਦੀਆਂ, ਹੀਰੇ ਜਵਾਹਰਾਤ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਲੈ ਕੇ ਜਾਂਦੇ ਸੀ, ਤੇ ਉਸ ਸਮੇਂ ਉਹ ਆਪਣੀਆਂ ਫੌਜਾਂ ਨੂੰ ਬਹੁਤ ਜ਼ਿਆਦਾ ਨਾਲ ਲੈ ਕੇ ਆਉਂਦੇ ਸੀ। ਤੇ ਇਹ ਜਿਹੜੇ ਗੇਟ ਬਣੇ ਨੇ, ਇਹਨਾਂ ਗੇਟਾਂ ਦੇ ਜਿਹੜਾ ਸ਼ਹਿਰ ਨੂੰ ਬਿਲਕੁਲ ਚਾਰ ਦੀਵਾਰੀ ਹੁੰਦੀ ਸੀ ਤੇ ਇਹਨਾਂ ਗੇਟਾਂ ਤੇ ਅਹਿਲਕਾਰਾਂ ਨੂੰ ਆ ਜਿਹੜਾ ਵਾ ਸਿਪਾਹੀਆਂ ਨੂੰ ਤਾਇਨਾਤ ਕੀਤਾ ਜਾਂਦਾ ਸੀ। ਤੇ ਤੁਸੀਂ ਗੇਟ ਵੇਖੋਗੇ ਸਾਰੇ ਸ਼ਹਿਰ ਦੇ ਜਿਹੜਾ ਅ, ਚਾਰੇ ਬੰਨੇ ਗੇਟ ਬਣੇ ਨੇ। ਤੇ ਥੋੜਾ ਅੱਗੇ ਕਰਕੇ ਵਿਖਾ ਦਿਓ ਕਿ ਗੇਟ ਜਿਹੜਾ ਅੱਜ ਵੀ ਮਜ਼ਬੂਤੀ ਦੇ ਨਾਲ ਖੜਾ ਏ।
ਹਾਂਜੀ ਦੋਸਤੋ, ਹੁਣ ਆਪਾਂ ਗੇਟ ਦੇ ਜਿਹੜਾ ਅੰਦਰ ਚੱਲਦੇ ਹਾਂ ਤੇ ਅੰਦਰ ਦੀ ਤੁਹਾਨੂੰ ਵਿਖਾਉਣਾ ਕਿ ਜਿੱਥੇ ਸਿਪਾਹੀ ਤਾਇਨਾਤ ਰਹਿੰਦੇ ਸੀਗੇ, ਉਹ ਅਹਿਲਕਾਰ ਜਿਹੜੇ ਆ ਸਿਪਾਹੀ ਖਲੋਤੇ ਰਹਿੰਦੇ ਸੀ। ਤੇ ਆਜੋ ਸਾਡੇ ਨਾਲ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖੋ ਕਿ ਉਹ ਛੋਟੇ ਛੋਟੇ ਜਿਹੜੇ ਆ ਮੋਹਰੇ ਬਣੇ ਆ, ਜਿਨ੍ਹਾਂ ਥਾਣੀ ਜਿਹੜਾ ਰਫਲਾਂ ਦਾ ਨਿਸ਼ਾਨਾ ਸਾਧਿਆ ਜਾਂਦਾ ਸੀ ਤੇ ਜਿਹੜੇ ਤੀਰ ਅੰਦਾਜ਼ ਹੁੰਦੇ ਸੀਗੇ ਉਹ ਗੇਟ ਦੇ ਜਿਹੜਾ ਉੱਪਰ ਵਾਰ ਖੜਦੇ ਸੀ। ਤੇ ਗੇਟ ਦੇ ਜਿਹੜੀ ਉੱਪਰ ਜਿਹੜੀ ਉਹ ਛੱਤ ਵਾ, ਉਹ ਇਸ ਟਾਈਮ ਜਿਹੜੀ ਆ ਟੁੱਟ ਚੁੱਕੀ ਆ ਤੇ ਜਿਹੜੇ ਤੀਰ ਅੰਦਾਜ਼ ਸੀ ਉਸ ਟਾਈਮ ਜਿਹੜਾ ਵਾ ਉਸ ਗੇਟ ਦੇ ਉੱਤੇ ਖੜਦੇ ਸੀਗੇ ਤੇ ਜਿਹੜੇ ਅਹਿਲਕਾਰ ਸੀ ਜਾਂ ਬੋਡੀਗਾਰਡ ਰਫਲਾਂ ਲੈ ਕੇ ਜਾਂ ਤੀਰ ਲੈ ਕੇ ਜਾਂ ਗਰਮ ਤੇਲ ਲਾ ਲਓ ਤੁਸੀਂ, ਉਸ ਟਾਈਮ ਗਰਮ ਪਾਣੀ ਜਿਹੜਾ ਗੇਟ ਨੂੰ ਟੱਪਣ ਦੀ ਕੋਸ਼ਿਸ਼ ਕਰਦਾ ਸੀ। ਤੇ ਵੱਡੀ ਸਭ ਤੋਂ ਵੱਡੀ ਇਹ ਗੱਲ ਇਹ ਆ ਕਿ ਇੱਥੇ ਜਿਹੜਾ ਵਾ ਬਹੁਤ ਹੀ ਮਜ਼ਬੂਤੀ ਦੇ ਨਾਲ ਗੇਟ ਲਾਏ ਜਾਂਦੇ ਸੀਗੇ, ਦਰਵਾਜ਼ੇ ਲਾਏ ਜਾਂਦੇ ਸੀ ਜਿਹੜੇ ਹਾਥੀਆਂ ਦੇ ਨਾਲ ਵੀ ਜਿਹੜੇ ਨਹੀਂ ਸੀ ਟੁੱਟਦੇ। ਤੇ ਪਰ ਉਹ ਸਮੇਂ ਦੇ ਨਾਲ ਨਾਲ ਲੋਕਾਂ ਨੇ ਗੇਟ ਜਿਹੜੇ ਆ ਸਾਰੇ ਲਾਹ ਚੁੱਕੇ ਆ ਤੇ ਅੱਜ ਵੀ ਦਰਵਾਜ਼ੇ ਪਰ ਆਪਣੀ ਹਾਲਤ ਦੇ ਵਿੱਚ ਬਹੁਤ ਵਧੀਆ ਖੜੇ ਨੇ। ਹਾਂਜੀ ਦੋਸਤੋ, ਕਹਿੰਦੇ ਆ ਕਿ ਇਸ ਸ਼ਹਿਰ ਨੂੰ ਜਿਹੜਾ ਵਾ ਪੰਜਾਂ ਛਿਆਂ ਗੇਟਾਂ ਦੇ ਵਿੱਚ ਵੰਡਿਆ ਗਿਆ ਸੀ ਤੇ ਬਾਕੀ ਜਿਹੜੀ ਚਾਰ ਦੀਵਾਰੀ ਕੀਤੀ ਗਈ ਸੀ ਉਸ ਸਮੇਂ, ਤੇ ਉਹਨਾਂ ਦੇ ਵਿੱਚੋਂ ਇੱਕ ਇਹ ਗੇਟ ਆ ਜਿਹਦੇ ਅੰਦਰ ਬਿਲਕੁਲ ਜਿਹੜਾ ਬਾਜ਼ਾਰ ਬਣ ਚੁੱਕਾ ਵਾ। ਤੇ ਤੁਸੀਂ ਥੋੜਾ ਅੱਗੇ ਕਰਕੇ ਗੇਟ ਵਿਖਾ ਦਿਓ। ਹਾਂਜੀ ਦੋਸਤੋ, ਅਸੀਂ ਖੜੇ ਆ ਗੇਟ ਦੇ ਅੰਦਰ ਤੇ ਕਰਦੇ ਆ ਲੋਕਾਂ ਦੇ ਨਾਲ ਗੱਲਬਾਤ, ਜੁੜੇ ਰਹੋ ਸਾਡੇ ਨਾਲ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੋ?
Okay sir, thank you.
ਠੀਕ ਠਾਕ ਹੋ?
ਹਾਂਜੀ।
ਅੱਛਾ ਜੀ, ਫਿਰ ਤੁਹਾਨੂੰ ਕਿੰਨਾ ਕੁ ਮਾਣ ਆ ਕਿ ਤੁਸੀਂ ਦੀਨਾਨਗਰ ਦੇ ਵਿੱਚ ਰਹਿੰਦੇ ਜੋ?
ਮਹਾਰਾਜ, ਇਹ ਮਾਨ ਰਣਜੀਤ ਸਿੰਘ ਦੇ ਵੇਲੇ ਦਾ ਆ ਰਿਹਾ ਦੀਨਾਨਗਰ ਨੂੰ।
ਠੀਕ ਹੈ ਜੀ।
ਉਹਨਾਂ ਨੇ ਮਤਲਬ ਕਿ ਇਹਨੂੰ ਰਾਜਧਾਨੀ ਬਣਾਇਆ ਸੀ।
ਠੀਕ ਹੈ।
ਤੇ ਇੱਥੇ ਹੀ ਅੰਬ ਦੀ ਬਹੁਤ ਤਰ੍ਹਾਂ ਦੀ ਫਸਲ।
ਅੱਛਾ ਜੀ।
ਤੇ ਉਹ ਜਦੋਂ ਆਉਂਦੇ ਰਹੇ ਗਰਮੀਆਂ 'ਚ ਇੱਥੇ ਹੀ ਰਹਿੰਦੇ ਰਹੇ ਆ ਬਾਰਾਦਰੀ।
ਬਾਰਾਦਰੀ।
ਤੇ ਹਰ ਤਰ੍ਹਾਂ ਦੇ ਅੰਬ ਦਾ ਲੁਤਫ ਲੈਂਦੇ ਰਹੇ ਆ।
ਕੀ ਬਾਤ ਹੈ।
ਹਾਂਜੀ ਹਾਂਜੀ।
ਅੱਛਾ ਜੀ, ਤੁਹਾਨੂੰ ਮਾਣ ਹੈ ਕਿ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ 'ਚ ਰਹਿੰਦੇ ਜੋ?
ਹਾਂਜੀ, ਬਹੁਤ ਮਾਣ ਜੀ ਸਰ। ਹਾਂਜੀ ਹਾਂਜੀ।
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਇੱਥੇ ਛੇ ਗੇਟ ਆ ਜੀ ਸਾਡੇ ਆ ਦੀਨਾਨਗਰ ਦੇ।
ਹਾਂਜੀ।
ਇਹ ਰਾਤ ਨੂੰ ਕਹਿੰਦੇ ਆ ਕਿ ਬੰਦ ਹੋ ਜਾਂਦੇ ਹੁੰਦੇ ਸੀ ਗੇਟ।
ਠੀਕ ਹੈ ਜੀ।
Maharaja Ranjit Singh ji ਇੱਥੇ ਆਉਂਦੇ ਸੀ ਅੰਬ ਚੂਪਣ ਵਾਸਤੇ।
ਹਾਂਜੀ।
ਤੇ ਗਰਮੀਆਂ ਨੂੰ ਜਿਸ ਵੇਲੇ ਅੰਬਾਂ ਦੀ ਬਹਾਰ ਹੁੰਦੀ ਸੀ ਇੱਥੇ ਰਹਿੰਦੇ ਰਹੇ ਆ।
ਇੱਥੇ ਰਹਿੰਦੇ ਰਹੇ ਆ।
ਉਹਨਾਂ ਦਾ ਨਾਂ ਰੋਸ਼ਨ ਹੈ ਕਿ ਦੀਨਾਨਗਰ ਦੇ ਉਹ ਮਹਾਨ ਸਪੂਤ ਸਨ ਉਹ ਵੀ।
ਕੀ ਬਾਤ ਹੈ ਜੀ।
ਜਿਹੜੇ ਦੀਨਾਨਗਰ ਆ ਕੇ ਦੀਨਾਨਗਰ ਦੀ ਹੈ, ਜਿਹੜੇ ਸਾਰੇ ਹੁਣ ਗੇਟ ਬਣੇ ਦੀਨਾਨਗਰ, ਇਹ ਉਹਨਾਂ ਦੀ ਬਦੌਲਤ, ਉਹਨਾਂ ਦੀ ਯਾਦਾਸ਼ਤ ਜਿਹੜੀ ਆ ਇਹ ਕਾਇਮ ਰੱਖਣ ਵਾਸਤੇ ਗੇਟ ਬਣਿਆ।
ਹਾਂਜੀ। ਬਹੁਤ ਵਧੀਆ ਜੀ। ਹਾਂਜੀ ਦੋਸਤੋ, ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਆ, ਕਹਿੰਦੇ ਆ ਕਿ ਸ਼ਹਿਰ ਬਹੁਤ ਵਧੀਆ ਵਾ। ਮਹਾਰਾਜਾ ਰਣਜੀਤ ਸਿੰਘ ਜੀ ਗਰਮੀਆਂ ਦੇ ਸਮੇਂ ਜਿਹੜਾ ਇਸ ਸ਼ਹਿਰ ਦੇ ਵਿੱਚ ਆਉਂਦੇ ਸੀ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਅੰਬ ਆ ਉਹਨਾਂ ਦਾ ਜਿਹੜਾ ਉਹ ਮਜ਼ਾ ਲੈਂਦੇ ਸੀਗੇ ਤੇ ਇੱਥੋਂ ਹੀ ਉਹ ਕਹਿੰਦੇ ਟੈਕਸ ਵਸੂਲਦੇ ਸੀਗੇ। ਤੇ ਆਓ ਹੁਣ ਆਪਾਂ ਅੱਗੇ ਚੱਲਦੇ ਹਾਂ।
ਹਾਂਜੀ ਦੋਸਤੋ, ਇਹ ਹੈ ਜੀ ਸ਼ਹਿਰ ਦੀਨਾਨਗਰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਕੁਝ ਯਾਦਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਇਹ ਦੀਨਾਨਗਰ ਸ਼ਹਿਰ ਜਿਹੜਾ ਬਿਲਕੁਲ ਗੁਰਦਾਸਪੁਰ ਦੇ ਇਹ ਜਿਹੜਾ ਲਾਗੇ ਆ ਤੇ ਪਠਾਨਕੋਟ ਦੇ ਬਿਲਕੁਲ ਜਿਹੜਾ ਲਾਗੇ ਆ, ਇੱਥੋਂ ਜਿਹੜਾ ਹਿਮਾਚਲ ਦਾ ਜਿਹੜਾ ਅ, ਰਸਤਾ ਵਾ ਸ਼ੁਰੂ ਹੋ ਜਾਂਦਾ ਵਾ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਸਾਡੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ thank you, ਬਹੁਤ ਮਿਹਰਬਾਨੀ।